ਇੱਕ ਪਾਸੇ ਤਾਂ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹਿਰ ਦੀ ਤਰਜ਼ ਤੇ ਪਿੰਡਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰੰਤੂ ਦੂਸਰੇ ਪਾਸੇ ਪਿੰਡ ਪਾਂਸਟਾ ਦੀ ਗੱਲ ਕਰੀਏ ਤਾਂ ਪਿੰਡ ਪਾਂਸਟਾ ਤੋਂ ਜਲਵੇਹੜਾ ਤੇ ਟੋਡਰਪੁਰ ਨੂੰ ਜਾਣ ਵਾਲੀ ਖਸਤਾ ਹਾਲਤ ਸੜਕ ਤੇ ਨਜ਼ਰ ਮਾਰੀਏ ਤਾਂ ਇਹ ਸਭ ਦਾਅਵੇ ਖੋਖਲੇ ਸਾਬਿਤ ਹੁੰਦੇ ਪਏ ਦਿਖਾਈ ਦੇ ਰਹੇ ਨੇ। ਦੋ ਜ਼ਿਲ੍ਹਿਆਂ ਕਪੂਰਥਲਾ ਤੇ ਹੁਸ਼ਿਆਰਪੁਰ ਨੂੰ ਜੋੜਨ ਵਾਲੀ ਇਹ ਸੜਕ 20 ਤੋਂ 25 ਪਿੰਡਾਂ ਨੂੰ ਵੀ ਜੋੜਦੀ ਹੈ ਤੇ ਇਸ ਸੜਕ ਤੇ ਰੋਜ਼ਾਨਾ ਹੀ ਸੈਂਕੜਿਆਂ ਦੀ ਤਾਦਾਦ ਵਿੱਚ ਵਾਹਨ ਗੁਜ਼ਰਦੇ ਨੇ, ਪਰ ਇਸ ਸੜਕ ਦੀ ਹਾਲਤ ਕਾਫੀ ਤਰਸਯੋਗ ਹੋਣ ਕਾਰਨ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ, ਜਦਕਿ ਕਈ ਵਾਰ ਇਸ ਸੜਕ ਤੇ ਦਰਦਨਾਕ ਹਾਦਸੇ ਵੀ ਵਾਪਰ ਚੁੱਕੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਵੀਰ ਕੁਮਾਰ ਪਾਂਸਟਾ, ਸਲਵਿੰਦਰ ਸਿੰਘ ਵਾਸੀ ਪਿੰਡ ਜਲਵੇਹੜਾ, ਹਰਪ੍ਰੀਤ ਸਿੰਘ ਕਟਾਰੀਆਂ, ਹਰਪ੍ਰੀਤ ਸਿੰਘ ਜਲਵੇਹੜਾ ਅਤੇ ਮਣੀ ਜਲਵੇਹੜਾ ਨੇ ਦੱਸਿਆ ਕਿ ਇਹ ਸੜਕ ਕਈ ਸਾਲ ਪਹਿਲਾਂ ਬਣਾਈ ਗਈ ਸੀ ਤੇ ਹੁਣ ਇਹ ਸੜਕ ਬਹੁਤ ਹੀ ਖਰਾਬ ਹਾਲਤ ਵਿੱਚ ਹੈ, ਜਿਸ ਨਾਲ ਲੋਕਾਂ ਦਾ ਪੈਦਲ ਚੱਲਣਾ ਵੀ ਔਖਾ ਹੋਇਆ ਪਿਆ ਹੈ। ਉਨ੍ਹਾਂ ਆਖਿਆ ਕਿ ਕਈ ਵਾਰ ਲੋਕਾਂ ਨੂੰ ਕੰਮ ਤੋਂ ਘਰ ਆਉਂਦੇ ਸਮੇਂ ਸੜਕ ਦੀ ਖਸਤਾ ਹਾਲਤ ਕਾਰਨ ਕਾਫੀ ਹਨੇਰਾ ਹੋ ਜਾਂਦਾ ਹੈ, ਜਿਸ ਕਾਰਨ ਲੁੱਟ-ਖੋਹ ਦਾ ਡਰ ਵੀ ਬਣਿਆ ਰਹਿੰਦਾ ਹੈ। ਉਨ੍ਹਾਂ ਕਿਹਾ ਕਿ ਇਸ ਸੜਕ ਬਾਰੇ ਕਈ ਵਾਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਦੱਸਿਆ ਜਾ ਚੁੱਕਿਆ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਨ੍ਹਾਂ ਮੰਗ ਕੀਤੀ ਕਿ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ।
ਭਾਜੀ, ਇਹ ਰਾਜ ਦਾ ਸੜਕ ਬਹੁਤ ਖਰਾਬ ਆ ਇਹ।
ਜੀ।
ਕਈ ਵੇਲੇ ਹਾਦਸੇ ਬਹੁਤ ਹੁੰਦੇ ਆ ਇੱਥੇ।
ਜੀ।
ਤੇ ਅਸੀਂ ਤਾਂ ਬੜੀ ਮੁਸ਼ਕਲ ਦੇ ਨਾਲ ਕਿਤੇ ਜਿੱਲੇ ਆਉਣਾ ਜਾਣਾ ਹੁੰਦਾ, ਬੜੀ ਮੁਸ਼ਕਲ ਦੇ ਨਾਲ ਲੰਘ ਹੁੰਦਾ ਆ।
ਜੀ।
ਰਾਹਗੀਰ ਜਿਹੜੇ ਬਹੁਤ ਜਿੱਦਾਂ ਪਰੇਸ਼ਾਨ ਹੁੰਦੇ ਆ।
ਜੀ, ਤੇ
ਵੈਸੇ ਇਹ ਦੇਖਿਆ ਆ ਵੀ ਜਿੱਦਾਂ ਹੁਣ ਕਈ ਵੇਲੇ ਅਸੀਂ ਲੋਕ ਹੈਗੇ ਭੋਲੇ।
ਜੀ।
ਅਸੀਂ ਤਾਂ ਸਿਰਫ ਇਦਾਂ ਆ ਵੀ ਲੰਘ ਜੀਦਾ, ਵੜ ਜੀਦਾ, ਕਿਉਂਕਿ ਜਿੱਲੇ ਕੋਈ ਹਾਦਸਾ ਹੁੰਦਾ ਫਿਰ ਉਸ ਲਈ ਬੜਾ ਮਹਿਸੂਸ ਹੁੰਦਾ ਵੀ ਸਾਡਾ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਹੈਗਾ।
ਜੀ।
ਵੀ ਪ੍ਰਸ਼ਾਸਨ ਨੂੰ ਜਿੱਦਾਂ ਵੀ ਅਸੀਂ ਤਾਂ ਬਸ ਇਹੀ ਤੁਹਾਡੇ ਰਾਹੀਂ ਕਹਿ ਸਕਦੇ ਹਾਂ ਵੀ ਜਿਹੜੀ ਰਾਹ ਬਣਾਇਆ ਜਾਵੇ ਤੇ ਰਾਹਗੀਰਾਂ ਨੂੰ ਸੌਖ ਹੋਵੇ।
ਜੀ। ਜੀ, ਜਿੱਦਾਂ ਹੁਣ ਬਰਸਾਤੀ ਮੌਸਮ ਆ, ਬਰਸਾਤੀ ਮੌਸਮ ਦੇ ਵਿੱਚ ਹੁਣ ਬਾਰਿਸ਼ ਨਾਲ ਖੱਡੇ ਭਰ ਗਏ ਆ ਤੇ ਇਹਦੇ ਨਾਲ ਕੋਈ ਹਾਦਸੇ ਹੋਣ ਦਾ ਵੀ ਖਤਰਾ ਬਣ ਜਾਂਦਾ ਜੀ?
ਬਹੁਤ ਭਾਜੀ ਖਰਾਬ ਸੜਕ ਆ ਇਹ।
ਜੀ।
ਮੈਂ ਕਹਿੰਦਾ ਵੀ ਜਾਣੀ ਕਿ ਜਿੱਲੇ ਬੰਦਾ ਕੋਈ ਆਉਂਦਾ ਜਾਂਦਾ ਵੀ ਜਾਣੀ ਕਿ ਬੜਾ ਤੰਗ ਹੁੰਦੇ ਆ।
ਹਾਂਜੀ।
ਹਾਂਜੀ, ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਾਣੀ ਕਿ ਵੀ ਤੁਹਾਡੇ ਰਾਹੀਂ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਇਹ ਸੜਕ ਬਣਾਵੋ, ਥੋੜਾ ਜਾਗੋ।
ਜੀ।
ਕਿਉਂਕਿ ਹੁਣ ਲੋਕ ਤੁਹਾਡੇ ਕੋਲ ਪਹੁੰਚ ਤਾਂ ਸਕਦੇ ਨਹੀਂ, ਨਾ ਤੁਸੀਂ ਆਈ ਸਕਦੇ ਆ।
ਜੀ।
ਕੋਈ ਨਹੀਂ ਆਉਂਦਾ ਹੈਗਾ ਇੱਥੇ, ਜੇ ਅਸੀਂ ਕਹਿੰਦੇ ਵੀ ਕਿਸੇ ਨੂੰ, ਕੋਈ ਨਹੀਂ ਆਉਂਦਾ ਹੈਗਾ।
ਜੀ।
ਹਾਂਜੀ।
ਵੋਟਾਂ ਦੇ ਦਿਨਾਂ ਦੇ ਵਿੱਚ ਆਉਂਦੇ ਆ, ਹੈਂ?
ਬਸ ਵੋਟਾਂ ਨੂੰ ਆ ਜਾਂਦੇ ਆ ਚਿੱਟੇ ਕੱਪੜੇ ਪਾ ਕੇ।
ਜੀ।
ਜਿੱਦਾਂ ਬਰਸਾਤੀ ਡੱਡੂ ਡੱਡੂ ਨਿਕਲਦੇ ਆ, ਉੱਦਾਂ ਆਉਂਦੇ ਆ ਜੀ ਇਹ।
ਜੀ। ਠੀਕ, ਉਹ ਤੋਂ ਬਾਅਦ ਕੋਈ ਪਿੰਡਾਂ ਦੇ ਵਿੱਚ ਸਾਰ ਨਹੀਂ ਲਈ ਜਾਂਦੀ?
ਕੋਈ ਨਹੀਂ, ਕੋਈ ਨਹੀਂ ਪੁੱਛਦਾ ਹੈਗਾ ਜੀ।
ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਆ ਜੀ, ਇਹ ਜਿੱਦਾਂ ਸੜਕ ਜਿਹੜੀ ਆ ਆਲੇ ਦੁਆਲੇ ਜਿਹੜੀ ਵੀ ਕੋਈ ਬਣਦੀ ਆ, ਉਹ ਬਣਾਈ ਜਾਵੇ।
ਜੀ।
ਇਹ ਜੀ ਮੈਂ ਲੱਗਾ ਜੀ ਜੀਐਨਏ ਫੈਕਟਰੀ 'ਚ ਕੰਮ।
ਅੱਛਾ।
ਠੀਕ ਆ ਜੀ, ਰੋਜ਼ ਦਾ ਆਣਾ ਜਾਣਾ ਮੇਰਾ।
ਜੀ।
ਟੋਡਰਪੁਰ ਤੋਂ ਲੈ ਕੇ ਜਲਵੇਹੜਾ, ਪਾਂਸਟਾ, ਇਹ ਸਾਰੀ ਸੜਕ ਟੁੱਟੀ ਪਈ ਆ। ਦਾ ਮੀਂਹ ਹਨੇਰੀ ਵਿੱਚ ਬਹੁਤ ਕੰਮ ਖਰਾਬ ਹੁੰਦਾ, ਆਉਣਾ ਜਾਣਾ ਬਹੁਤ ਔਖਾ ਹੈ ਜੀ ਇਹ।
ਜੀ।
ਇਹ ਬਹੁਤ ਖਰਾਬ ਹੈ ਜੀ ਸੜਕ ਸਾਰੀ ਧੁਰ ਤੱਕ।
ਜਿੱਦਾਂ ਤੁਸੀਂ ਰਾਤ ਨੂੰ ਵੀ ਲੇਟ ਹੋ ਜਾਂਦੇ ਹੋਣੇ ਆ ਤੇ ਸੜਕ ਤੇ ਕੋਈ ਜਿੱਦਾਂ ਹੁਣ ਕੋਈ ਜਿੱਦਾਂ ਲੁੱਟ ਖੋਹ ਵੀ ਕਰ ਲੈਂਦੇ ਆ ਜੀ, ਇਦਾਂ ਦਾ ਕਾਰਨ ਵੀ ਬਣਦਾ ਜੀ ਕੋਈ?
ਹਾਂਜੀ, ਲੁੱਟ ਖੋਹ ਦਾ ਵੀ ਬਹੁਤ ਖਤਰਾ ਹੈ ਜੀ ਇੱਥੇ।
ਹਾਂਜੀ।
ਠੀਕ ਹੈ ਜੀ, ਪਿੱਛੇ ਜੋ ਮੁੰਡੇ ਵੀ ਲੁੱਟ ਲਏ ਸੀ ਜੀ ਇੱਥੋਂ ਦੋ ਤਿੰਨ।
ਇਹ ਸੜਕ ਟੁੱਟੀ ਹੋਣ ਕਾਰਨ?
ਹਾਂਜੀ, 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 ਰਾਤ ਨੂੰ ਫਿਰ ਸੜਕ ਟੁੱਟੀ ਹੋਣ ਕਾਰਨ ਹੌਲੀ ਹੋਣਾ ਪੈਂਦਾ ਆ।
ਹਾਂਜੀ।
ਠੀਕ ਆ ਜੀ, ਫਿਰ ਉਹਦੇ ਨਾਲ ਲੁੱਟ ਖੋਹ ਦਾ ਵੀ ਬਹੁਤ ਖਤਰਾ ਰਹਿੰਦਾ ਆ।
ਜੀ।
ਰਾਤ ਨੂੰ ਓਵਰ ਟਾਈਮ ਜਿੱਲੇ ਲਾ ਕੇ ਨਿਕਲੀ ਦਾ ਬਹੁਤ ਡਰ ਰਹਿੰਦਾ ਜੀ ਇਹ ਆਉਣ ਜਾਣ ਤੇ ਸੜਕ ਦੇ ਉੱਤੇ। ਬਹੁਤ ਟੁੱਟੀ ਪਈ ਸਾਰੀ ਸੜਕ ਇਹ।
ਸੜਕ ਦਾ ਬਹੁਤ ਮੰਦਾ ਹਾਲ ਹੈ ਜੀ, ਇੱਥੋਂ ਲੰਘਣਾ ਵੀ ਬਹੁਤ ਔਖਾ ਆ ਜੀ।
ਜੀ।
ਇੱਥੇ ਰੋਜ਼ ਹੀ ਐਕਸੀਡੈਂਟ ਕੋਈ ਨਾ ਕੋਈ ਹੁੰਦਾ, ਲੇਡੀਜ਼ ਕੋਈ ਡਿੱਗੇ ਹੁੰਦੇ ਆ, ਕੋਈ ਬਜ਼ੁਰਗ ਡਿੱਗਿਆ ਹੁੰਦਾ ਹੈ ਜੀ।
ਜੀ।
ਕਾਫੀ ਟਾਈਮ ਤੋਂ ਸੜਕ ਇੱਥੇ ਬਹੁਤ ਮੰਦਾ ਹਾਲ ਹੈ ਜੀ, ਜ਼ਿਆਦਾ ਹੀ ਮੰਦਾ ਹਾਲ ਆ।
ਜੀ।
ਮਾੜਾ ਜਿਹਾ ਮੀਂਹ ਪੈਂਦਾ ਤੇ ਬਾਰਿਸ਼ ਦਾ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਜੀ।
ਤੇ ਕਿੱਥੋਂ ਲੱਗ ਕੇ ਕਿੱਥੇ ਤੱਕ ਸੜਕ ਹੈ ਜੀ ਇਹ?
ਇਹ ਹੈਗੀ ਹੈ ਜੀ ਪਾਂਸਟੇ ਤੋਂ ਲੈ ਕੇ ਜਲਵੇਹੜੇ ਤੱਕ ਸਾਰੀ ਟੁੱਟੀ ਹੋਈ ਹੈ ਜੀ ਸੜਕ ਇਹ। ਬਹੁਤ ਮੰਦਾ ਹਾਲ ਹੈ, ਜ਼ਿਆਦਾ ਹੀ ਮੰਦਾ ਹਾਲ ਆ।
ਜੀ। ਤੇ ਇਹਦੇ ਬਾਰੇ ਕੋਈ ਪੰਚਾਇਤ ਨੇ ਜਾਂ ਕੋਈ ਪਿੰਡ ਵਾਸੀਆਂ ਨੇ ਕੋਈ ਕਿਸੇ ਮੰਤਰੀ ਤੱਕ ਪਹੁੰਚ ਨਹੀਂ ਕੀਤੀ?
ਸਰ ਜੀ, ਮੰਤਰੀ ਸਾਹਿਬ ਨੂੰ ਕਿਹਾ ਸੀਗਾ, ਉਹ ਕਹਿੰਦੇ ਹੋ ਗਈ ਉਹ ਪਾਸ, ਮਤਲਬ ਕਾਫੀ ਟਾਈਮ ਹੋ ਗਿਆ ਕਹਿੰਦੇ ਨੇ ਜੀ ਪਾਸ ਹੋ ਗਈ, ਹੋ ਗਈ, ਹੋ ਗਈ, ਪਰ ਹਲੇ ਤੱਕ ਬਣੀ ਨਹੀਂ ਜੀ ਇਹ।
ਜੀ। ਤੇ ਕਪੂਰਥਲਾ ਤੇ ਹੁਸ਼ਿਆਰਪੁਰ ਦੋ ਜ਼ਿਲ੍ਹਿਆਂ ਨੂੰ ਜੋੜਦੀ ਹੈ।
ਦੋ ਜ਼ਿਲ੍ਹਿਆਂ ਨੂੰ ਜੋੜਦੀ ਜੀ, ਪਰ ਹਾਂਜੀ ਲੋਕ ਇੱਧਰ ਜੀ ਬਹੁਤ ਜ਼ਿਆਦਾ ਲੰਘਦੇ ਆ ਜੀ।
ਜੀ।
ਸੜਕ ਨੰਗਲਾਂ ਵਾਲੀ ਵੀ ਟੁੱਟੀ ਹੋਈ ਸਾਰੀ, ਜਿਹੜੀ ਪਰਲੇ ਪਾਸੇ ਵਾਲੀ ਹੈ ਨਾ, ਉਹ ਵੀ ਹੁਸ਼ਿਆਰਪੁਰ ਚ ਪੈਂਦੀ, ਉਹ ਵੀ ਸਾਰੀ ਟੁੱਟੀ ਹੋਈ ਆ ਜੀ।
ਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਸਾਡੀ ਸੜਕ ਬਣਾਈ ਜਾਵੇ ਵਧੀਆ ਰੱਖ ਕੇ, ਠੀਕ ਹੈ ਜੀ।
ਠੀਕ ਹੈ। ਸਰ, ਕਿੰਨਾ ਚਿਰ ਹੋ ਗਿਆ ਇਸ ਸੜਕ ਨੂੰ ਟੁੱਟੀ ਹੋਈ?
ਇਹ ਸੜਕ ਟੁੱਟੀ ਨੂੰ ਜੀ 8-9 ਸਾਲ ਹੋ ਗਏ ਆ।
ਜੀ।
ਠੀਕ ਆ ਜੀ, ਜਦੋਂ ਕੋਈ ਵੀ ਵੋਟਾਂ ਦਾ ਟਾਈਮ ਹੁੰਦਾ ਆ, ਠੀਕ ਆ ਜੀ, ਸਾਰੇ ਜਣੇ ਆਉਂਦੇ ਆ, ਆਉਂਦੇ ਜਾਂਦੇ ਆ, ਇਹ ਕਹਿੰਦੇ ਆ ਜੀ ਜ਼ਰੂਰ ਬਣਾ ਦੇਵਾਂਗੇ।
ਹਾਂਜੀ। ਜੀ।
ਠੀਕ ਆ, ਪਰ ਵੋਟਾਂ ਤੋਂ ਬਾਅਦ ਕੁਛ ਨਹੀਂ ਜੀ ਹੁੰਦਾ।
ਬਸ ਵਾਅਦੇ ਹੀ ਕਰ ਲੈਂਦੇ ਆ, ਲਾਰੇ ਲਾ ਲੈਂਦੇ ਆ ਜੀ।
ਹਾਂਜੀ, ਹਾਂਜੀ।
ਠੀਕ।
ਬਸ ਟੁੱਟੀ ਹੈ।
ਤੇ ਕੀ ਮੰਗ ਕਰਦੇ ਹੋ ਜੀ?
ਇਹ ਸੜਕ ਬਣਾਉਣੀ ਚਾਹੀਦੀ ਹੈ ਜੀ।
ਉਧਰ ਇਸ ਸੜਕ ਸੰਬੰਧੀ ਜਦੋਂ ਹਲਕਾ ਇੰਚਾਰਜ ਹਰਜੀ ਮਾਨ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਲਦ ਹੀ ਉਹ ਇਸ ਸੰਬੰਧੀ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨਾਲ ਗੱਲਬਾਤ ਕਰਨਗੇ ਤੇ ਸੜਕ ਦਾ ਟੈਂਡਰ ਲਗਾ ਕੇ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਵਾਉਣਗੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।